ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਟਰਾਂਸਫਰਮੇਸ਼ਨਸ ਦਾ ਸਿਲਸਿਲਾ ਲੈ ਕੇ ਅੱਜ ਫਿਰ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋ ਚੁੱਕੀ ਹਾਂ। ਅਕਸਰ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਕਿ ਕਿਹੜੇ ਕਲਾਕਾਰ ਦੀ ਟਰਾਂਸਫਰਮੇਸ਼ਨ ਜਿਹੜੀ ਹੈ ਉਹ ਹੁਣ ਅਸੀਂ ਦੇਖ ਪਾ ਰਹੇ ਹਾਂ। ਹਾਲਾਂਕਿ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਟਰਾਂਸਫਰਮੇਸ਼ਨਸ ਚੱਲਦੀਆਂ ਰਹਿੰਦੀਆਂ ਨੇ, ਹੋ ਵੀ ਰਹੀਆਂ ਨੇ, ਕਿਉਂਕਿ ਫਿਲਮਾਂ ਦੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਹਰ ਕਿਸੇ ਨੂੰ ਚੇਂਜਸ ਕਰਨੇ ਪੈਂਦੇ ਨੇ। ਪਰ ਇੱਕ ਪ੍ਰੋਡਿਊਸਰ ਜਦੋਂ ਚੇਂਜ ਹੁੰਦਾ ਹੈ, ਇੱਕ ਪ੍ਰੋਡਿਊਸਰ ਜਦੋਂ ਟਰਾਂਸਫਰਮੇਸ਼ਨ ਲੈ ਕੇ ਸਾਹਮਣੇ ਆਉਂਦਾ, ਤਾਂ ਉਹ ਵੀ ਬੜਾ ਸ਼ੌਕਿੰਗ ਹੁੰਦਾ ਹੈ। ਸੋ ਗੱਲ ਕਰ ਰਹੇ ਹਾਂ ਅਸੀਂ ਕਿ Bollywood ਦੇ ਮੰਨੇ ਪਰਮੰਨੇ ਪ੍ਰੋਡਿਊਸਰ Karan Johar, Karan Johar ਦੇ ਬਾਰੇ ਅਸੀਂ ਗੱਲ ਕਰਾਂਗੇ। Karan Johar Bollywood ਦੇ ਬਹੁਤ ਵੱਡੇ ਪ੍ਰੋਡਿਊਸਰ ਨੇ, ਜਿਨ੍ਹਾਂ ਨੇ ਹਰ ਇੱਕ ਕਲਾਕਾਰ ਦੇ ਨਾਲ ਕੰਮ ਕੀਤਾ, ਹਰ ਇੱਕ ਨੂੰ ਸਟਾਰ ਬਣਾਇਆ। ਆਲਿਆ ਭੱਟ ਅਗਰ ਇੰਡਸਟਰੀ ਦੇ ਵਿੱਚ ਅੱਜ ਸਰਵਾਈਵ ਕਰ ਰਹੀ ਹੈ ਜਾਂ ਸਟਾਰ ਬਣੀ ਹੈ, ਤਾਂ ਉਹ Karan Johar ਦੀ ਬਦੌਲਤ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨੂੰ ਮੌਕਾ ਦਿੱਤਾ Karan Johar ਨੇ ਇੰਡਸਟਰੀ ਦੇ ਵਿੱਚ ਆਪਣੇ ਆਪ ਨੂੰ ਫੀਚਰ ਕਰਨ ਦਾ, ਆਪਣੇ ਆਪ ਦੇ ਟੈਲੈਂਟਸ ਨੂੰ ਹਾਈਲਾਈਟ ਕਰਨ ਦਾ। ਪਰ ਟਰਾਂਸਫਰਮੇਸ਼ਨ ਦੀ ਅਗਰ ਗੱਲ ਕਰੀਏ Karan Johar ਦੀ, ਅਗਰ ਪਹਿਲੀ ਅਸੀਂ ਫੋਟੋਆਂ ਦੇਖੀਏ ਤਾਂ ਉਹਨਾਂ ਦੇ ਵਿੱਚ Karan Johar ਬਹੁਤ ਚਬੀ, ਕਾਫੀ ਵਿਦ ਕਰਨ ਦੇਖ ਲਓ, ਚਾਹੇ ਕੋਈ ਵੀ ਉਹਨਾਂ ਦੀ ਫਿਲਮਾਂ ਦੇ ਦੌਰਾਨ ਦੀਆਂ ਪ੍ਰਮੋਸ਼ਨਸ ਦੀਆਂ ਵੀਡੀਓਜ਼ ਦੇਖ ਲਓ, Karan Johar ਬਹੁਤ ਚਬੀ ਔਰ ਬਲਕੀ, ਬਲਕੀ ਤਾਂ ਨਹੀਂ ਕਹਿ ਸਕਦੇ, ਚਬੀ ਨਜ਼ਰ ਆਏ। ਪਰ ਇੱਕ ਵੀਡੀਓ ਜਿਹੜੀ ਤੁਹਾਨੂੰ ਅਸੀਂ ਅੱਜ ਦਿਖਾਉਣੀ, ਉਹ ਵੀਡੀਓ ਦੇਖਣ ਤੋਂ ਬਾਅਦ ਵਾਕਈ ਨਹੀਂ ਤੁਸੀਂ ਯਕੀਨ ਕਰ ਪਾਓਗੇ ਕਿ Karan Johar ਦੀ ਇੰਨੀ ਜ਼ਬਰਦਸਤ ਟਰਾਂਸਫਰਮੇਸ਼ਨ, you won't believe ਕਿ Karan Johar ਨੇ ਕੀ ਡਾਈਟ ਲਈ ਹੋਊਗੀ, ਕਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਦਾ weight lose ਕੀਤਾ ਹੋਊਗਾ, ਕਿਉਂਕਿ ਉਹਨਾਂ ਦੇ ਆਪਣੇ ਸਟਾਈਲ ਨੂੰ ਲੈ ਕੇ, ਆਪਣੇ ਡਰੈਸਿੰਗ ਸੈਂਸ ਨੂੰ ਲੈ ਕੇ, ਆਪਣੇ ਚੱਲਣ ਦੇ ਤਰੀਕੇ ਨੂੰ ਲੈ ਕੇ, ਆਪਣੇ ਗੱਲਬਾਤ ਦੇ ਤਰੀਕੇ ਨੂੰ ਲੈ ਕੇ, ਆਪਣੀ ਟਰਾਂਸਫਰਮੇਸ਼ਨ ਨੂੰ ਲੈ ਕੇ ਅਕਸਰ Karan Johar ਚਰਚਾਵਾਂ ਦਾ ਵਿਸ਼ਾ ਬਣੇ ਰਹਿੰਦੇ ਨੇ। ਸੋ Karan Johar ਦੀ ਟਰਾਂਸਫਰਮੇਸ਼ਨ ਦੀਆਂ ਵੀਡੀਓਜ਼ ਤੁਸੀਂ ਵੀ ਜ਼ਰਾ ਦੇਖੋ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਉਹਨਾਂ ਦੀ ਫਿਲਮ ਪ੍ਰੋਡਕਸ਼ਨਸ ਦੀ, ਤੇ ਇੰਡਸਟਰੀ ਦੇ ਵਿੱਚ ਉਹਨਾਂ ਦੀ ਪ੍ਰੋਡਕਸ਼ਨ ਹਾਊਸ ਹੈ ਜਿਸ ਦੇ ਅੰਡਰ ਬਹੁਤ ਸਾਰੀਆਂ Bollywood ਦੀਆਂ ਸੁਪਰ ਡੂਪਰ ਹਿੱਟ ਫਿਲਮਾਂ ਰਿਲੀਜ਼ ਹੋਈਆਂ ਨੇ ਔਰ ਉਹਨਾਂ ਫਿਲਮਾਂ ਨੇ ਬਹੁਤ ਕਮਾਈ ਵੀ ਕੀਤੀ ਹੈ। ਸੋ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ, ਇੰਨੀ ਦੌਲਤ ਸ਼ੋਹਰਤ ਹੋਣ ਦੇ ਬਾਵਜੂਦ ਵੀ, ਜਦੋਂ ਕੋਈ ਬੰਦਾ ਆਪਣੇ ਆਪ ਨੂੰ ਫਿਟ ਰੱਖਦਾ, ਆਪਣੀ ਹੈਲਥ ਵੱਲ ਫੋਕਸ ਕਰਦਾ, ਆਪਣੇ ਆਪ ਨੂੰ ਧਿਆਨ ਦੇ ਪਾਉਂਦਾ ਆਪਣੀ ਸਿਹਤ ਨੂੰ, ਤਾਂ ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ, ਕਿਉਂਕਿ ਨਹੀਂ ਤੇ ਆਪਣੀ ਹੈਲਥ ਦਾ ਅਸੀਂ ਬਿਨਾਂ ਹੈਲਥ ਦੀ ਬਿਨਾਂ ਪਰਵਾਹ ਕੀਤੇ ਅਸੀਂ ਆਪਣੇ ਦਿਨ ਕੱਟਦੇ ਹਾਂ, ਆਪਾਂ ਜ਼ਿੰਦਗੀ ਜਿਉਂਦੇ ਨਹੀਂ, ਅਸੀਂ ਜ਼ਿੰਦਗੀ ਨੂੰ ਕੱਟਦੇ ਹਾਂ। ਪਰ ਬਹੁਤ ਸੋਹਣਾ ਖਾਣਾ ਅਗਰ ਤੁਸੀਂ ਆਪਣੀ ਡਾਈਟ ਦੇ ਲਈ ਵੀ ਲੈਂਦੇ ਹੋ, ਆਪਣੀ ਡਾਈਟ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਹੈਲਦੀ ਚੀਜ਼ਾਂ ਐਡ ਕਰਦੇ ਹੋ ਜਿਹੜੀਆਂ ਤੁਹਾਨੂੰ ਕਦੇ ਵੀ ਨੁਕਸਾਨ ਨਹੀਂ ਦੇਣਗੀਆਂ। ਸੋ ਇਹ ਕਲਾਕਾਰ ਜਿਹੜੇ ਨੇ ਆਪਣੇ ਡਾਈਟ ਚਾਰਟਸ ਹਮੇਸ਼ਾ ਸ਼ੇਅਰ ਕਰਦੇ ਨੇ, ਚਾਹੇ ਇਹਨਾਂ ਦੇ ਵੀਡੀਓ ਕਲਿੱਪਸ ਕਿਤੇ ਵਾਇਰਲ ਹੋ ਜਾਣ, ਕਿਤੇ ਨਾ ਕਿਤੇ ਸਾਨੂੰ ਸਾਈਨਸ ਮਿਲ ਜਾਂਦੇ ਨੇ ਕਿ ਇਹਨਾਂ ਨੇ ਕੀ ਡਾਈਟ ਲੈ ਕੇ ਆਪਣਾ ਜਿਹੜਾ weight lose ਕੀਤਾ। ਸੋ ਇਹ ਟਰਾਂਸਫਰਮੇਸ਼ਨ ਸੀ ਅੱਜ ਦੀ Karan Johar ਦੀ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।